ਦੇ ਪ੍ਰੋਗਰਾਮ ਦੇ ਵਿੱਚ ਸਾਰੀ ਸੰਗਤ ਨੂੰ ਮੈਂ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਕਰਦਾ ਤੇ ਵਿਸਾਖੀ ਦੀਆਂ ਵੀ ਵਧਾਈਆਂ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ ਤੇ ਚੜ੍ਹਦੀ ਕਲਾ ਰੱਖੇ ਮਾਲਕ, ਕਿਰਪਾ ਕਰੇ ਕਿਸਾਨ ਵੀਰਾਂ ਤੇ ਔਰ ਇਲਾਕੇ ਤੇ। ਤੇ ਗੁਰੂ ਨਾਨਕ ਸਾਹਿਬ ਦੀ ਛਤਰ ਛਾਇਆ ਹੇਠ ਕੰਮ ਸ਼ੁਰੂ ਕੀਤਾ, ਬੁਲੰਦੀਆਂ ਤੇ ਪਹੁੰਚੇ ਕੰਮ ਤੇ ਕਿਸਾਨ ਵੀਰਾਂ ਨੂੰ ਇਹਦਾ ਵੱਧ ਤੋਂ ਵੱਧ ਲਾਭ ਹੋਵੇ ਏਜੰਸੀ ਦਾ। ਤੇ ਮੇਰਾ ਇੰਨਾ ਹੀ ਧੰਨਵਾਦ ਹੈ ਕਿਸਾਨਾਂ ਦਾ, ਬਹੁਤ ਬਹੁਤ ਧੰਨਵਾਦ।
ਮੈਂ ਕਮਲਜੀਤ ਸਿੰਘ, ਐਮਐਨ ਐਂਡ ਕੰਪਨੀ ਸੁਲਤਾਨਪੁਰ ਲੋਧੀ ਅਤੇ ਸ- ਸਮੂਹ ਮੈਸੀ ਗਰੁੱਪ ਵੱਲੋਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ ਜੀ। ਅੱਜ ਮਿਤੀ ਦਸ ਚਾਰ ਦੋ ਹਜ਼ਾਰ ਚੌਵੀ ਨੂੰ ਮੈਸੀ ਫਰਗੂਸਨ ਦੀ ਡੀਲਰਸ਼ਿਪ ਸੁਲਤਾਨਪੁਰ ਲੋਧੀ ਵਿਖੇ ਖੁੱਲ ਚੁੱਕੀ ਹੈ ਜੀ। ਮੈਂ ਇਲਾਕਾ ਨਿਵਾਸੀਆਂ ਨੂੰ ਇਹ ਖੁਸ਼ਖਬਰੀ ਦੇ ਰਿਹਾ ਜੀ ਤੇ ਅੱਜ ਦੇ ਦਿਨ ਅੱਜ ਇੱਥੇ ਫੰਕਸ਼ਨ ਕੀਤਾ ਗਿਆ ਤੇ ਸਾਡੇ ਪੂਰੇ ਸੁਲਤਾਨਪੁਰ ਹਲਕੇ ਦੇ, ਈਵਨ ਨਡਾਲਾ ਤੇ ਭੁਲੱਥ ਦੇ ਅਹ, ਸੰਗਤਾਂ ਨੇ ਇੱਥੇ ਦਰਸ਼ਨ ਦੇ ਕੇ ਸਾਨੂੰ ਨਿਹਾਲ ਕੀਤਾ। ਤੇ ਅੱਜ ਦੇ ਦਿਨ ਸਪੈਸ਼ਲ ਆਫਰ ਵੀ ਸੀ ਅਸੀਂ ਕੱਢੀ ਕਿ ਜਿਹੜਾ ਕੋਈ ਅੱਜ ਸਾਡੇ ਕੋਲ ਅਹ, ਟਰੈਕਟਰ ਲਏਗਾ ਤੇ ਉਹਨੂੰ ਪਚੱਤਰ ਹਜ਼ਾਰ ਦੀ ਸਿੱਧੀ ਸਿੱਧੀ ਅੱਜ ਅਹ, ਅਹ, ਰਾਹਤ ਮਿਲੇਗੀ। ਤੇ ਅੱਜ ਦੇ ਦਿਨ ਅਸੀਂ ਗਿਆਰਾਂ ਟਰੈਕਟਰ ਦੀ ਡਿਲੀਵਰੀ ਦਿੱਤੀ ਹੈ ਜੀ। ਸੋ ਬਹੁਤ ਵੱਡਾ ਭਰਵਾਂ ਹੁੰਗਾਰਾ ਆ ਸਾਰੇ ਹੀ ਇਲਾਕੇ ਦੇ ਵਿੱਚ। ਤੇ ਇਹ ਟਰੈਕਟਰ ਜਿਹੜੇ ਨੇ ਜੀ ਅਹ ਮੈਸੀ, ਇਹ ਬਹੁਤ ਪੁਰਾਣੀ ਕੰਪਨੀ ਹੈ, ਜਿੱਦਾਂ ਸਾਰੇ ਹੀ ਲੋਕ ਜਾਣਦੇ ਨੇ। ਇਹ ਆਜ਼ਾਦੀ ਤੋਂ ਪਹਿਲਾਂ ਦੀ ਹੈ ਤੇ ਸਾਡੇ ਪਹਿਲੀ ਪਹਿਲੀ ਵਾਰ ਇੱਥੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਇੰਡੀਆ ਦੇ ਵਿੱਚ ਲੈ ਕੇ ਆਏ ਸੀ ਤੇ ਉਦੋਂ ਤੋਂ ਹੀ ਇਹ ਟਰੈਕਟਰ ਸਾਰੇ ਲੋਕਾਂ ਦੀ ਪਸੰਦੀਦਾ ਹੈਗਾ। ਤੇ ਹੁਣ ਪਿਛਲੇ ਦੋ ਦਹਾਕਿਆਂ ਤੋਂ ਜੀ ਇਹਦੇ ਵਿੱਚ ਕੰਪਨੀ ਨੇ ਬਹੁਤ ਸੋਧ ਕੀਤੀ ਹੈ। ਹਰ ਤਰ੍ਹਾਂ ਦੇ ਟਰੈਕਟਰ ਅਠਾਰਾਂ ਪਾਵਰ ਤੋਂ ਲੈ ਕੇ ਤਰੇਹਠ ਪਾਵਰ ਤੱਕ ਸਾਡੇ ਕੋਲ ਅਵੇਲੇਬਲ ਰਹਿੰਦੇ ਨੇ ਜੀ, ਟੂ ਵੀਲ 'ਚ ਵੀ ਤੇ ਫੋਰ ਵੀਲ ਦੇ ਵਿੱਚ ਵੀ। ਤੇ ਸਾਡੇ ਕੋਲ ਜੀ ਇੱਥੇ ਤੇ ਅਹ, ਸਾਰੀ ਹੀ ਟੀਮ ਅਵੇਲੇਬਲ ਹੈ, ਮਕੈਨਿਕ, ਤਿੰਨ ਚਾਰ ਮਕੈਨਿਕ ਸਾਡੇ ਕੋਲ, ਸੇਲਸ ਪਰਸਨ ਤੇ ਸਟਾਫ ਸਾਰਾ ਪੂਰਾ ਰੱਖਿਆ ਹੈ। ਜੇ ਕਿਸੇ ਸਾਡਾ ਇੱਥੋਂ ਤੱਕ ਇਹ ਨਹੀਂ ਇਕੱਲਾ ਮਕਸਦ ਹੈਗਾ ਕਿ ਅਸੀਂ ਟਰੈਕਟਰ ਦੇ ਦਈਏ ਤੇ ਬਾਅਦ 'ਚ ਕਿਸੇ ਅਹ, ਜ਼ਿਮੀਂਦਾਰ ਭਰਾ ਦਾ ਬਾਂਹ ਨਾ ਫੜੀਏ, ਪਰ ਜਦੋਂ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ, ਕਿਉਂਕਿ ਚੱਲਦੀ ਮਸ਼ੀਨ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਣੀ ਜ਼ਰੂਰੀ ਹੈਗੀ ਹੈ ਜੀ। ਤੇ ਅਸੀਂ ਸਾਡੀ ਇਹ ਵੱਧ ਤੋਂ ਵੱਧ ਕੋਸ਼ਿਸ਼ ਹੈ ਕਿ ਜੇ ਉਹਨੂੰ ਉਹ- ਉਹਦੀ ਟਰੈਕਟਰ ਦੀ ਪ੍ਰੋਬਲਮ ਨੂੰ ਉੱਥੇ ਹੀ ਜਾ ਕੇ ਖੱਤੇ ਦੇ ਵਿੱਚ ਜੇ ਕੋਈ ਪ੍ਰੋਬਲਮ ਆ ਗਈ ਹੈ ਚੱਲਦੇ ਸੀਜ਼ਨ 'ਚ, ਤਾਂ ਉੱਥੇ ਹੀ ਉਹਦਾ ਨਿਪਟਾਰਾ ਕੀਤਾ ਜਾ ਸਕਦਾ ਹੈ। ਤੇ ਨਾਲ ਹੀ ਸਾਡੇ ਕੋਲ ਹਰ ਤਰ੍ਹਾਂ ਦਾ ਸਪੇਅਰ ਪਾਰਟ ਅਵੇਲੇਬਲ ਹੈ ਜੀ ਤੇ ਨਾਲ ਹੀ ਇੰਜਨ ਆਇਲ ਸਾਰਾ ਕੁਝ ਇੱਥੇ ਪ੍ਰਾਪਤ ਹੈ ਜੀ। ਤੇ ਕੰਪਨੀ ਨਾਲ ਸਾਡੇ ਅੱਜ ਕੰਪਨੀ ਦੇ ਸਾਰੇ ਹੀ ਨੁਮਾਇੰਦੇ ਜੋ ਪੰਜਾਬ ਵੀ ਦੇਖਦੇ ਨੇ, ਜੋ ਸਾਰੇ ਇਸ ਰੀਜਨ ਨੂੰ ਦੇਖਦੇ, ਉਹ ਵੀ ਪਹੁੰਚੇ ਨੇ ਤੇ ਬਹੁਤ ਸੋਹਣਾ ਇਕੱਠ ਹੈ ਜੀ। ਤੇ ਮੈਂ ਸ- ਇਲਾਕੇ ਭਰ ਦੇ ਸਾਰੇ ਕਿਸਾਨਾਂ ਨੂੰ ਦੁਬਾਰਾ ਤੋਂ ਫਿਰ ਇੱਕ ਇਹ ਉਹਨਾਂ ਤੋਂ ਬੇਨਤੀ ਕਰਦਾ ਹੈ ਕਿ ਸਾਡਾ ਇਸ ਅਹ, ਉਪਰਾਲੇ ਦੇ ਵਿੱਚ ਸਹਿਯੋਗ ਦਿੱਤਾ ਜਾਵੇ, ਕਿਉਂਕਿ ਟਰੈਕਟਰ ਜਿਹੜਾ ਹੈ ਇਹ ਇਹ ਵਨ ਹੈ, ਕਿਉਂਕਿ ਕੰਪਨੀ ਦੀ ਸ਼ੁਰੂ ਤੋਂ ਇਹ ਪਕੜ ਰਹੀ ਹੈ ਕਿ ਤੇਲ ਖਰਚਾ ਟਰੈਕਟਰ ਦਾ ਘੱਟ ਕੀਤਾ ਜਾਵੇ, ਤਾਂ ਜੋ ਅਹ, ਕਿਉਂਕਿ ਕਿਸਾਨੀ ਜਿਹੜੀ ਹੈਗੀ ਹੈ ਜੀ ਇਹ ਇਹ ਕਿਰਸ ਤੇ ਚੱਲਦੀ ਹੈ। ਜੇ ਇਹਦੇ ਵਿੱਚ ਅਸੀਂ ਕਿਰਸ ਨਹੀਂ ਕਰਾਂਗੇ ਜਾਂ ਖਰਚਾ ਕਸਟਮਰ ਦਾ ਜਾਂ ਕਿਸਾਨ ਦਾ ਵੱਧਦਾ ਗਿਆ ਤਾਂ ਉਹ ਕਰਜ਼ੇ ਦੇ ਬੋਝ ਥੱਲੇ ਦੱਬਿਆ ਜਾਊਗਾ। ਪਰ ਇਹ ਟਰੈਕਟਰ ਦਾ ਇਹ ਪਲੱਸ ਪੁਆਇੰਟ ਹੈ ਕਿ ਜੀ ਇਹ ਘੱਟ ਤੇਲ ਖਾ ਕੇ ਤੇ ਵੱਧ ਤੋਂ ਵੱਧ ਕੰਮ ਕਰਦਾ ਹੈ ਜੀ। ਸੋ ਮੇਰੇ ਅਹ, ਸਰੋਤਿਆਂ ਨੂੰ ਜਾਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਹੈ ਕਿ ਇਹ ਸਾਡਾ ਇਸ ਉਪਰਾਲੇ ਦੇ ਵਿੱਚ ਸਹਿਯੋਗ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।